ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਗੰਜੀ ਗੁਲਾਬ ਸਿੰਘ ਵਾਲਾ, ਜਿਹੜਾ ਵੀਰੇ ਗੰਜੀ ਗੁਲਾਬ ਸਿੰਘ ਵਾਲਾ ਪਿੰਡ ਆ, ਇਹ ਸਮਾਧ ਭਾਈ ਤੇ ਥਰਾਜ ਦੇ ਜਮਾਂ ਵਿਚਾਲੇ ਆ ਜਾਂਦਾ। ਤੇ ਬਾਕੀ ਜੋ ਬਾਈ ਆਪਾਂ ਇੱਕ ਨਵਾਂ ਚੈਨਲ ਸ਼ੁਰੂ ਕੀਤਾ, ਉਹਦਾ ਨਾਮ ਹੈਗਾ ਬਰਾੜ ਟਰੈਵਲ ਜੱਟ। ਤੇ ਆਸ ਆ ਜਿੱਦਾਂ ਤੁਸੀਂ ਆਹ ਚੈਨਲ ਨੂੰ ਪਿਆਰ ਕੀਤਾ, ਉਸ ਨੂੰ ਵੀ ਉਦਾਂ ਹੀ ਕਰੋਗੇ। ਤੇ ਉਹਦਾ ਆਪਾਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਜਗਰਾਜ ਸਿੰਘ ਹੈ ਜੀ।
ਬਾਈ ਜੀ, ਘਰ ਆਉਣਾ ਹੋਵੇ ਐਡਰੈਸ ਕਨਫਰਮ ਕਰ ਦਿਓ ਮਾੜਾ ਜਿਹਾ।
ਆਪਣਾ ਪਿੰਡ ਜੀ ਗੰਜੀ ਗੁਲਾਬ ਸਿੰਘ, ਨੇੜੇ ਗੁਰਦੁਆਰਾ ਆਪਣਾ ਕੋਲ ਘਰ ਹੈ ਜੀ।
ਠੀਕ, ਗੁਰਦੁਆਰਾ ਸਾਹਿਬ ਦੇ ਨੇੜੇ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੋ ਆਪਾਂ ਪਹਿਲਾਂ ਮਾਲ ਦੀ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਉਹਦਾ ਜੀ ਉਹਦੇ ਸੇਲ ਹੋ ਗਿਆ ਸੀ ਦੂਜੇ ਦਿਨ ਬਸ ਸਾਰੇ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਆ ਜੀ ਅੱਜ ਆਪਣਾ।
ਤਿੰਨ ਨਗ ਵਿਕਾਊ ਆ। ਤੇ ਕੀ ਤੋਂ ਸ਼ੁਰੂ ਕਰੀਏ? ਸਭ ਤੋਂ ਪਹਿਲਾਂ ਇਧਰਲੀ ਵੈੜ ਤੋਂ ਹੀ ਕਰ ਦਈਏ ਜੀ।
ਹਾਂਜੀ ਹਾਂਜੀ।
ਕੀ ਡਿਟੇਲ ਆ ਜੀ ਇਹਦੀ?
ਇਹ ਬਾਈ ਦੂਜਾ ਸੂਆ ਸੂਣ ਵਾਲੀ ਹੈ ਜੀ ਹੁਣ।
ਦੂਜਾ ਸੂਆ ਸੂਣੀ ਹੈ ਜੀ, ਪੰਜ ਸੱਤ ਦਿਨਾਂ ਦੀ ਕੱਚੀ ਆ।
ਹਾਂਜੀ, ਇਹ ਲਊਗੀ ਪੰਜ ਸੱਤ ਦਿਨ।
ਪਹਿਲੇ ਸੂਏ ਤੋਂ ਉਹਦਾ ਕੀ ਰਿਕਾਰਡ ਆ ਜੀ?
ਹਾਂਜੀ ਹਾਂਜੀ। ਉਹਦੀ ਆਪਾਂ ਨੂੰ ਸਤਾਰਾਂ ਅਠਾਰਾਂ ਲੀਟਰ ਦੁੱਧ ਦੱਸਿਆ ਪਹਿਲੇ ਜਦੋਂ ਕੱਢਿਆ ਨਹੀਂ।
ਠੀਕ ਹੋ।
ਹਾਂਜੀ
ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ, ਇਹ ਮਾਲਕਾਂ ਦੇ ਦੱਸਣ ਦੇ ਮੁਤਾਬਕ ਦੁੱਧ ਹੁੰਦਾ ਬਾਈ ਜੀ।
ਹਾਂਜੀ।
ਤੇ ਇਸ ਵਾਰੀ ਚਾਰਾਂ ਪੰਜਾਂ ਦਿਨਾਂ ਦੀ ਕੱਚੀ ਆ। ਬਾਡੀ ਬਣਤਰ ਵੀ ਦੇਖ ਸਕਦੇ ਹੋ ਬਾਈ, ਚੰਗੀ ਆ, ਚੰਗੀ ਹਾਈਟ ਆ, ਲੈਂਥ ਵੇਖ ਸਕਦੇ ਹੋ ਵੈੜ ਦੀ, ਤੁਹਾਨੂੰ ਦੂਰੋਂ ਦਿਖਾ ਦਿੰਨੇ ਆ। ਪਿੱਠ ਪੁੜੇ ਦੀ ਸੋਹਣੀ ਆ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਕੱਢ ਲਓ ਬਾਈ ਜੀ ਬਾਹਰ।
ਤੋਰੀ
ਆਈ ਵੀਰੇ, ਰੰਗ ਰੂਪ ਦੀ ਵੀ ਸੋਹਣੀ ਆ ਬਾਈ।
ਹੌਲੀ ਤੋਰੀ।
ਤੋਰਾ ਤੁਸੀਂ ਦੇਖ ਸਕਦੇ ਹੋ ਬਾਈ। ਦੂਜਾ ਸੂਆ ਸੂਣ ਵਾਲੀ ਆ ਇਸ ਵਾਰੀ, ਚਾਰ ਪੰਜ ਦਿਨਾਂ ਦੀ ਕੱਚੀ ਆ। ਪਹਿਲੇ ਸੂਏ ਸਤਾਰਾਂ ਅਠਾਰਾਂ ਲੀਟਰ ਦਾ ਦੁੱਧ ਦਾ ਰਿਕਾਰਡ ਆ। ਸੋਹਣਾ ਥਣ ਲੱਗਿਆ ਹੋਇਆ। ਆਰਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਥਣ ਤੁਹਾਨੂੰ ਬਾਈ ਜੀ ਇਧਰੋਂ ਦਿਖਾ ਦਿੰਨੇ ਆ ਆਪਾਂ।
ਫੇਰ ਆਉਂਦਾ ਨੇ।
ਤੇ ਕੀ ਮੁੱਲ ਮੁੱਲ ਕਰਦੇ ਆ ਆਪਾਂ ਇਹਦਾ?
ਇਹਦਾ ਮੁੱਲ ਜੀ ਪਚਵੰਜਾ ਹਜ਼ਾਰ ਰੁਪਇਆ।
ਇਹਦਾ ਮੁੱਲ ਪਚਵੰਜਾ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ।
ਹਾਂ ਕਰਦੇ ਆ ਬਈ।
ਬਾਈ ਪਚਵੰਜਾ ਹਜ਼ਾਰ ਰੁਪਿਆ ਜਾਇਜ਼ ਜੀ ਡਿਮਾਂਡ ਕੀਤੀ ਆ, ਮੌਕੇ ਤੇ ਫੁੱਲ ਮਾਨਤਾਨ ਕੀਤਾ ਜਾਊਗਾ। ਤੇ ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ ਹੁਣ।
ਦੂਜਾ ਸੂਆ ਸੂਈ ਹੈ ਜੀ, ਐਰ ਸ਼ਹਿਰ।
ਹਾਂ, ਐਰ ਸਹਿਰ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਬਈ ਕੱਲ ਸੂਈ ਆ ਬਈ।
ਕਿਹੜਾ ਬੱਚਾ ਜੀ ਇਹਦੇ ਮਗਰ?
ਇਹਦਾ ਉਹ ਬੱਸੀ ਆ ਬਸ।
ਇਹਦੇ ਬਾਈ ਆਹ ਵੱਛੀ ਆ, ਦੂਜਾ ਸੂਆ ਸੂਈ ਹੋਈ ਆ ਵੈੜ, ਨਾੜੂਆ ਹੈਗਾ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਕੀ ਦੁੱਧ ਦੀ ਕੰਪੈਸਿਟੀ ਹੈ ਜੀ ਇਹਦੀ?
ਬਾਈ ਜੀ ਮਾਲਕ ਨੇ ਤਾਂ ਆਪਾਂ ਨੂੰ ਵੱਧ ਦੱਸਿਆ, ਪਰ ਆਪਾਂ ਪੱਚੀ ਲੀਟਰ ਦੁੱਧ ਦੀ ਗਾਰੰਟੀ ਦੇਵਾਂਗੇ ਜੀ।
ਆਪਾਂ ਪੱਚੀ ਲੀਟਰ ਦੁੱਧ ਦੀ ਗਾਰੰਟੀ ਦੇਵਾਂਗੇ।
ਹਾਂਜੀ ਹਾਂਜੀ, ਮਾਲਕ ਨੇ ਦੱਸਣ ਦਾ ਵੱਧ ਆ ਜੀ।
ਠੀਕ ਹੋ ਜੀ।
ਹਾਂਜੀ।
ਵੇਖ ਸਕਦੇ ਹੋ ਬਾਈ, ਬਹੁਤ ਸੋਹਣੀ ਆ ਵੀਰੇ, ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ, ਸੋਹਣੀ ਹਾਈਟ ਆ, ਪਿੱਠ ਪੁੜੇ ਦੀ ਚੰਗੀ ਆ। ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦਾ, ਥੋੜ੍ਹੀਆਂ ਜਿਹੀਆਂ ਭਲਾਂ ਹੋਈਆਂ ਹੋਈਆਂ ਹਲਕੀਆਂ ਹਲਕੀਆਂ।
ਹਾਂ ਭਲਾ ਜੀ, ਬਸ ਹੁਣੇ ਭਲਾ ਕਰਕੇ ਨਾ ਮਿੱਠਾ ਪਾ ਬੜੇ ਥੋੜਾ ਯਾਰ।
ਠੀਕ ਹੋ ਜੀ। ਤੇ ਬਾਈ ਕੋਲ ਬਾਈ ਇਹਦੀ ਉਦਾਂ ਵੀਡੀਓ ਪਈ ਆ, ਜੋ ਵੀ ਭਰਾ ਆਵੇ ਤੁਸੀਂ ਵੇਖ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ ਹੋਇਆ।
ਹਾਂਜੀ, ਦੋ ਮਿੰਟ।
ਤੇ ਮਾੜਾ ਜਿਹਾ ਕੱਢ ਦੀ ਵੀਰੇ ਇਹਨੂੰ ਵੀ ਬਾਹਰ, ਚੰਗੀ ਪਲੀ ਹੋਈ ਆ ਬਾਈ।
ਇੱਥੋਂ ਦੀਆਂ ਤੋਰੀ।
ਐ ਉੱਤੋਂ ਦੀ ਕਗਾ ਲੈ ਚੱਲ ਐਂ ਲੈ ਚੱਲ।
ਪੱਚੀ ਲੀਟਰ ਦੁੱਧ ਦੀ ਬਾਈ ਗਾਰੰਟੀ ਦਿੰਦੇ ਆ। ਤੋਰਾ ਤੁਸੀਂ ਦੇਖ ਸਕਦੇ ਹੋ,
ਦੂਜਾ ਸੂਆ।
ਚੰਗੀ ਭਲੀ ਹੋਈ ਆ ਬਾਈ ਯਾਰ ਵੈੜ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਹਾਈਟ ਆ ਬਾਈ, ਦੇਖ ਸਕਦੇ ਹੋ ਤੁਸੀਂ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਬਾਈ, ਦੇਖ ਸਕਦੇ ਹੋ ਤੁਸੀਂ ਇਧਰੋਂ ਪ੍ਰਿੰਟ ਦੀ ਕੁਆਲਿਟੀ ਸ਼ਾਨਦਾਰ ਆ।
ਸਭੀ ਬੜੀ ਬਹੁਤ ਆ ਬੱਚੇ ਦੇ ਘਰ।
ਚਲੋ ਜੀ, ਲਓ ਜੀ ਬਾਈ, ਆਹ ਬਾਈ ਵੱਛੀ ਆ, ਤੁਹਾਨੂੰ ਨਾੜੂਆ ਦਿਖਾਤਾ। ਤੋਰ ਲਓ ਵੀਰੇ ਉਧਰ। ਹਲਕੀਆਂ ਜਿਹੀਆਂ ਭਲਾਂ ਹੋਈਆਂ, ਪੱਚੀ ਲੀਟਰ ਦੁੱਧ ਦੀ ਬਾਈ ਨੇ ਗਾਰੰਟੀ ਦਿੱਤੀ ਆ। ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਅਡਰ ਆ ਬਾਈ। ਇਧਰਲੇ ਪਾਸੇ ਵੀ ਦੇਖ ਸਕਦੇ ਹੋ। ਤੇ ਕੀ ਡਿਮਾਂਡ ਕਰਦੇ ਆ ਬਾਈ ਜੀ ਆਪਾਂ ਇਹਦੀ?
ਇਹਦਾ ਬਾਈ ਪੈਂਹਠ ਹਜ਼ਾਰ ਰੁਪਏ ਮੁੱਲ।
ਇਹਦਾ ਮੁੱਲ ਪੈਂਹਠ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ।
ਹਾਂ, ਕਰ ਦਾਂਗੇ।
ਪੈਂਹਠ ਹਜ਼ਾਰ ਰੁਪਇਆ ਬਾਈ ਡਿਮਾਂਡ ਕੀਤੀ ਆ, ਮੌਕੇ ਤੇ ਫੁੱਲ ਮਾਨਤਾਨ ਕੀਤਾ ਜਾਊਗਾ। ਤੇ ਲਾਸਟ ਲਈ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਹਿਲਾ ਸੂਆ ਸੂਈ ਹੈ ਬੱਸੀ, ਦੋ ਦੰਦ ਆ ਜੀ।
ਪਹਿਲਾ ਸੂਆ ਸੂਈ ਹੈ, ਮੂੰਹੋਂ ਦੋ ਦੰਦ ਆ ਜੀ।
ਹਾਂ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹ?
ਇਹ ਬਾਈ ਵੀ ਕੱਲ ਹੀ ਸੂਈ ਹੈ ਬਾਈ ਜੀ।
ਇਹ ਵੀ ਕੱਲ੍ਹ ਹੀ ਸੂਈ ਆ। ਮਗਰ ਇਹਦੇ ਵੀ ਵੱਛੀ ਆ ਬਾਈ, ਬਹੁਤ ਚੰਗੀ ਵੱਛੀ ਆ ਬਾਈ, ਦੇਖ ਸਕਦੇ ਹੋ ਤੁਸੀਂ।
ਇਹਦੇ ਬੱਸੀ ਹੈ ਬਾਈ।
ਪਹਿਲਾ ਸੂਆ ਸੂਈ ਆ। ਤੇ ਕਿੰਨਾ ਕੁ ਦੁੱਧ ਕੱਢ ਦੂ, ਆਸ ਕਿੰਨੀ ਕੁ ਆ ਜੀ ਆਪਾਂ ਨੂੰ?
ਦੁੱਧ ਵੀ ਹੋਊ ਸਤਾਰਾਂ ਅਠਾਰਾਂ ਲੀਟਰ ਕੱਢੂਗੀ।
ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢੂਗੀ। ਬਹੁਤ ਚੰਗੀ ਚੰਗੀ ਜਾਤ ਦੀ ਆ ਵੀਰੇ।
ਉਹ ਸਮੀ ਬਲੀ ਵੀ ਚੰਗੀ ਹੈ।
ਚਮਕ ਦੇਖ ਸਕਦੇ ਹੋ ਤੁਸੀਂ ਪਿੰਡੇ 'ਚ, ਥੋੜਾ ਪਸ਼ੂ ਡਰ ਜਾਂਦਾ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਥਣਾਂ ਦੀ ਕੁਆਲਿਟੀ ਆ। ਪਹਿਲਾ ਸੂਆ ਸੂਈ ਹੋਈ ਆ, ਮੂੰਹੋਂ ਦੋ ਦੰਦ ਆ, ਮਗਰ ਇਹਦੇ ਵੱਛੀ ਆ। ਕੱਢ ਲੈ ਵੀਰੇ ਬਾਹਰ ਇਹਨੂੰ।
ਐ ਤੋਰ ਦੇ ਫਿਰ। ਮੇਰੇ ਫੜਨਾ ਨੇੜ ਫੜ, ਨੇੜ ਨੇੜ ਫੜ, ਨੇੜ ਫੜ। ਕਹਿਣਾ ਜਿਹੜਾ ਰਸਾ ਪਤਾ ਨਹੀਂ ਜਾਣਾ ਰਸਾ ਪੈਰ ਕੱਢ ਦੇ।
ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਪੀ ਲੈਂਦੇ ਪਾਣੀ, ਕੋਈ ਨਹੀਂ। ਤੋਰ ਲੈ ਵੀਰੇ, ਇੱਧਰ ਨਹੀਂ ਕੱਢੇ। ਪਿੰਡੇ ਚਮਕ ਦੇਖ ਸਕਦੇ ਹੋ ਬਈ, ਬਹੁਤ ਚੰਗੀ ਪਲੀ ਹੈ ਵੱਛੀ। ਇਧਰੋਂ ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ, ਚੰਗਾ ਪ੍ਰਿੰਟ ਆ। ਅਡਰ ਦੀ ਤੁਹਾਨੂੰ ਕੁਆਲਿਟੀ ਦਿਖਾ ਦਿੰਨੇ ਆ। ਸੋਹਣਾ ਅਡਰ ਆ ਬਾਈ। ਚੰਗਾ ਟਾਈਮ ਹੋ ਗਿਆ ਬਾਈ ਇਹਨੂੰ ਪਾਰ ਕਰਦੇ ਨੂੰ। ਦੇਖ ਸਕਦੇ ਹੋ ਵੀਰੇ, ਬੱਚੇ ਦਾ ਮੂੰਹ ਪੂਰਾ ਕਰਦੀ ਹੈ। ਬਹੁਤ ਚੰਗੀ ਵੈੜ ਆ ਵੀਰੇ। ਥਣਾਂ ਦੀ ਤੁਹਾਨੂੰ ਕੁਆਲਿਟੀ ਦੇਖ ਸਕਦੇ ਇਧਰੋਂ। ਲੈ ਜੀ ਬਾਈ ਜੀ।
ਬੰਦ।
ਤੇ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਜੀ ਪੰਤਾਲੀ ਹਜ਼ਾਰ ਰੁਪਇਆ।
ਇਹਦਾ ਮੁੱਲ ਪੰਤਾਲੀ ਹਜ਼ਾਰ। ਇਸ ਟਾਈਮ ਬੋਲਾ ਕਿੰਨਾ ਤਿਆਰ ਆ ਜੀ ਇਹ ਹੇਠਾਂ?
ਬੋਲਾ ਹੋਊਗਾ ਬਾਈ ਜੀ ਹੁਣ ਦਸ ਗਿਆਰਾਂ ਕਿਲੋ।
ਆਪਾਂ ਕੱਢਦੇ ਹਾਂ ਦਸ ਗਿਆਰਾਂ ਕਿਲੋ।
ਹਾਂ ਹਾਂ, ਦਸ ਗਿਆਰਾਂ।
ਠੀਕ ਹੋ ਜੀ। ਤੇ ਕੰਟੈਕਟ ਨੰਬਰ ਕਨਫਰਮ ਕਰ ਦਈਏ ਮਾੜਾ ਆਪਣਾ।
ਆਪਣਾ ਬਾਈ ਅਠਾਨਵੇਂ ਇੱਕ ਚਾਲੀ ਅਠਵੰਜਾ ਤਿੰਨ ਸੌ ਚੌਵੀ, ਅਠਾਨਵੇਂ ਸੱਤ ਛਿਹੱਤਰ ਪਝੱਤਰ ਸੱਤ ਸੌ ਗਿਆਰਾਂ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਵਿੱਚੋਂ ਆਹ ਬਾਈ ਇਹਦੀ ਵੱਛੀ, ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੇ ਬਾਈ ਜੀ ਆਪਣੇ ਕੋਲ ਹਰ ਟਾਈਮ ਕਿੰਨੇ ਕੁ ਪਸ਼ੂ ਅਵੇਲੇਬਲ ਹੁੰਦੇ ਆ ਜੀ?
ਉਹ ਚਾਰ ਪੰਜ ਤਾਂ ਹੁੰਦੇ ਵੀਰੇ।
ਆਪਣੇ ਕੋਲ ਹੁੰਦੇ ਹੁੰਦੇ ਆ ਚਾਰ ਪੰਜ ਪਸ਼ੂ।
ਹਾਂ ਹਾਂ, ਚਾਰ ਪੰਜ ਤਾਂ।
ਠੀਕ ਹੈ ਬਾਈ ਜੀ, ਚਾਰ ਪੰਜ ਪਸ਼ੂ ਬਾਈਆਂ ਕੋਲ ਹੁੰਦੇ ਹੁੰਦੇ ਆ, ਜਦੋਂ ਤੁਸੀਂ ਮਰਜ਼ੀ ਬਾਈ ਨੂੰ ਫੋਨ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਰੇਟ ਰਹੇ ਤੇ ਕਿੱਦਾਂ ਦੀ ਵੀਡੀਓ ਰਹੀ। Thank you ਬਾਈ ਜੀ।